ਕੌਮੀ ਇਨਸਾਫ ਮੋਰਚੇ ਦੇ ਸੱਦੇ ਤੇ ਰਾਸ਼ਟਰਪਤੀ ਨਾਲ ਐਡਵੋਕੇਟ ਮੁਹੰਮਦ ਜਮੀਲ ਦੀ ਅਗਵਾਈ ਦੇ ਵਿੱਚ ਸਜ਼ਾਵਾਂ ਪੂਰੀਆਂ ਕਰ ਚੁੱਕੇ ਬੰਦੀ ਸਿੰਘਾਂ ਦੀ ਰਿਹਾਈ, ਧਾਰਮਿਕ ਗ੍ਰੰਥਾਂ ਦੀ ਬੇਅਦਬੀ ਕਰਨ ਵਾਲਿਆਂ ਨੂੰ ਸਜ਼ਾਵਾਂ ਦਿਵਾਉਣ ਦੇ ਲਈ ਐਸਡੀਐਮ ਅਮਰਗੜ੍ਹ ਮੈਡਮ ਸੁਰਿੰਦਰ ਕੌਰ ਨੂੰ ਚੇਤਾਵਨੀ ਪੱਤਰ ਦਿੱਤਾ ਗਿਆ। ਐਡਵੋਕੇਟ ਮੁਹੰਮਦ ਜਮੀਲ ਨੇ ਕਿਹਾ ਕਿ ਅੱਜ ਅਸੀਂ ਰਾਸ਼ਟਰਪਤੀ ਤੇ ਰਾਜਪਾਲ ਨੂੰ ਚੇਤਾਵਨੀ ਦੇਣ ਆਏ ਹਾਂ, ਜੇਕਰ ਹੁਣ ਵੀ ਸਰਕਾਰ ਨੇ ਬੰਦੀ ਸਿੰਘਾਂ ਨੂੰ ਰਿਹਾ ਨਾ ਕੀਤਾ ਤਾਂ ਛੇਤੀ ਹੀ ਕੌਮੀ ਇਨਸਾਫ ਮੋਰਚਾ ਵੱਡਾ ਐਕਸ਼ਨ ਉਲੀਕੇਗਾ। ਇਸ ਮੌਕੇ ਬੋਲਿਆ ਉਹਨਾਂ ਨੇ ਹੋਰ ਕੀ ਕਿਹਾ, ਆਓ ਦੇਖਦੇ ਹਾਂ।
ਅੱਜ ਜਮੀਲ ਸਾਹਿਬ, ਤੁਸੀਂ ਕੌਮੀ ਇਨਸਾਫ ਮੋਰਚਾ ਵੱਲੋਂ ਐਸਡੀਐਮ ਦਫ਼ਤਰ ਆਏ ਹੋ ਮੰਗਾਂ ਨੂੰ ਲੈ ਕੇ, ਇਹ ਕਿਹੜੀਆਂ ਮੰਗਾਂ ਨੇ?
ਜੀ। ਸਰ, ਪਹਿਲਾਂ ਤਾਂ ਬਹੁਤ ਧੰਨਵਾਦ ਤੁਹਾਡਾ ਪ੍ਰੈਸ ਵਾਲਿਆਂ ਦਾ ਕਿ ਤੁਸੀਂ ਬਹੁਤ ਵੱਡੀ ਸਾਨੂੰ ਕਵਰੇਜ ਦਿੱਤੀ ਹੈ, ਟਾਈਮ ਕੱਢਿਆ ਇੰਨੀ ਗਰਮੀ ਦੇ ਵਿੱਚ, ਔਰ ਜਨਤਾ ਦੇ ਜੋ ਅਸਲੀ ਮੁੱਦੇ ਨੇ ਉਹਨਾਂ ਤੇ ਤੁਸੀਂ ਧਿਆਨ ਦਿਵਾਉਣ ਸਰਕਾਰ ਦਾ ਤੁਹਾਨੂੰ ਇਕੱਠੇ ਹੋਏ। ਤਾਂ ਅੱਜ ਦਾ ਜੋ ਸਾਡਾ ਮਕਸਦ ਹੈ ਜੀ, ਇੱਕ ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ 2.5 ਸਾਲ ਤੋਂ ਮੋਹਾਲੀ, ਤਾਂ ਉਹ ਮੋਰਚਾ ਬਹੁਤ ਹੀ ਮਤਲਬ ਜਾਇਜ਼ ਮੰਗਾਂ ਤੇ ਲੱਗਿਆ ਹੋਇਆ ਹੈ। ਜਿਹੜੇ ਲੋਕਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ, ਕਿਸੇ ਨੇ ਕੋਈ ਕ੍ਰਾਈਮ ਕੀਤਾ, ਉਹਨੂੰ ਸਰਕਾਰ ਨੇ ਸਜ਼ਾ ਦੇ ਦਿੱਤੀ, ਅਦਾਲਤਾਂ ਨੇ ਸਜ਼ਾ ਦੇ ਦਿੱਤੀਆਂ, ਉਹ ਸਜ਼ਾ ਪੂਰੀ ਹੋ ਗਈ, ਉਹਨੂੰ ਛੱਡਿਆ ਨਹੀਂ ਜਾ ਰਿਹਾ, ਸੰਵਿਧਾਨ ਦੀ ਉਲੰਘਣਾ ਹੋ ਰਹੀ ਹੈ, ਤਾਂ ਉਹਨਾਂ ਵਾਸਤੇ ਮੋਰਚਾ ਲਾਇਆ, ਉਹਦੀ ਸੁਣਵਾਈ ਨਹੀਂ ਕੀਤੀ ਜਾ ਰਹੀ। 2.5 ਸਾਲ ਤੋਂ ਬੈਠੇ ਨੇ ਦੇਖੋ ਉੱਥੇ ਕੌਮੀ ਇਨਸਾਫ ਮੋਰਚੇ ਦੇ ਲਾ ਕੇ ਲੋਕ ਧਰਨਾ ਲੱਗਿਆ ਹੋਇਆ ਹੈ। ਤਾਂ ਹੁਣ ਉਹਨਾਂ ਨੇ ਇੱਕ ਵੱਡੀ ਕਾਲ ਦਿੱਤੀ ਹੈ ਸਾਰੇ ਪੰਜਾਬ ਦੇ ਵਿੱਚ, ਜੋ ਐਸਡੀਐਮ ਨੂੰ ਇੱਕ ਮਤਲਬ ਚੇਤਾਵਨੀ ਪੱਤਰ ਦਿੱਤਾ ਹੈ ਕਿ ਜੇ ਹੁਣ ਵੀ ਤੁਸੀਂ ਮਤਲਬ ਇਹ ਤੇ ਕੋਈ ਗੌਰ ਨਾ ਕੀਤੀ, ਤਾਂ ਮਤਲਬ ਸਰਕਾਰ ਨੇ ਕੋਈ ਧਿਆਨ ਨਾ ਦਿੱਤਾ, ਤਾਂ ਫਿਰ ਅਸੀਂ ਕੋਈ ਵੱਡਾ ਜਨ ਅੰਦੋਲਨ ਉਲੀਕਾਂਗੇ। ਉਹਦੇ ਵਾਸਤੇ ਇੱਕ ਚੇਤਾਵਨੀ ਪੱਤਰ ਲੈ ਕੇ ਆਏ ਹਾਂ ਅਸੀਂ ਐਸਡੀਐਮ ਸਾਹਿਬ ਕੋਲੇ, ਮਲੇਰਕੋਟਲਾ, ਤੇ ਇੱਥੇ ਸਾਰੀ ਜ਼ਿੰਮੇਵਾਰੀ ਸਾਡੀ ਲੱਗੀ ਹੋਈ ਸੀ। ਇਸੇ ਤਰ੍ਹਾਂ ਸਾਰੀਆਂ ਤਹਿਸੀਲਾਂ ਦੇ ਵਿੱਚ ਅਲੱਗ-ਅਲੱਗ ਡਿਊਟੀਆਂ ਲੱਗੀਆਂ ਹੋਈਆਂ ਨੇ। ਤਾਂ ਅਸੀਂ ਇਸੇ ਉਹਦੇ ਤਹਿਤ ਆਏ ਹਾਂ ਕਿ ਜੋ ਸਜ਼ਾਵਾਂ ਪੂਰੀਆਂ ਕਰ ਚੁੱਕੇ ਬੰਦੀ ਸਿੰਘ ਨੇ ਔਰ ਜੋ ਨਜਾਇਜ਼ ਮੁਸਲਿਮ ਜੇਲ੍ਹਾਂ 'ਚ ਰੱਖੇ ਹੋਏ ਨੇ, ਜਿਵੇਂ ਉਮਰ ਖਾਲਿਦ ਹੈ, ਜੇਐਨਯੂ ਸਟੂਡੈਂਟ ਸਾਡਾ, ਤਾਂ ਉਹਦੇ ਤੇ 4 ਸਾਲ ਤੋਂ ਉੱਪਰ ਟਾਈਮ ਹੋ ਗਿਆ, 4.5 ਸਾਲ ਉਹਨਾਂ ਨੂੰ, ਨਾ ਉਹਦਾ ਟ੍ਰਾਇਲ 'ਚ ਹੋ ਰਹੇ ਨੇ ਤੇ ਨਾ ਉਹਨੂੰ ਜ਼ਮਾਨਤ ਮਿਲੀ ਹੈ। ਇਸ ਤਰ੍ਹਾਂ ਸ਼ਰਜੀਲ ਇਮਾਮ ਹੈ, ਮੌਲਾਨਾ ਕਲੀਮ ਸਦੀਕੀ ਸਾਹਿਬ ਨੇ, ਉਹਨਾਂ ਨੂੰ ਧਰਮ ਪਰਿਵਰਤਨ ਦਾ ਉਹਨਾਂ ਨੇ ਕੇਸ ਪਾ ਕੇ ਉਮਰ ਕੈਦ ਦੀ ਸਜ਼ਾ ਸੁਣਾਤੀ। ਤੇ ਜਦੋਂ ਕਿ ਹਰ ਕੋਈ ਬੰਦਾ ਜਿਹੜਾ ਧਾਰਮਿਕ ਪ੍ਰਚਾਰਕ ਹੈ, ਉਹ ਆਪਣੇ ਧਰਮ ਦਾ ਪ੍ਰਚਾਰ ਕਰਦਾ ਹੈ, ਤਾਂ ਕਿਸੇ ਬੰਦੇ ਨੂੰ ਦੇਖੋ, ਜੇ ਕਿਸੇ ਧਰਮ ਦੇ ਵਿੱਚ ਕੋਈ ਖੂਬੀ ਦਿਖਦੀ ਹੈ, ਉਹ ਬੰਦਾ ਕਨਵਰਟ ਹੋ ਜਾਂਦਾ ਹੈ, ਤਾਂ ਉਹਦੇ 'ਚ ਪ੍ਰਚਾਰਕ ਦੀ ਜਾਂ ਕਿਸੇ ਧਰਮ ਦੀ ਕੋਈ ਗਲਤੀ ਨਹੀਂ। ਇਹ ਚੀਜ਼ਾਂ ਨੇ ਜਿਹੜੀਆਂ ਸਾਨੂੰ ਬਹੁਤ ਸੰਜੀਦਗੀ ਨਾਲ ਸੋਚਣੀਆਂ ਪੈਣਗੀਆਂ ਕਿ ਸਰਕਾਰਾਂ ਕਿੱਧਰ ਨੂੰ ਲੈ ਕੇ ਜਾ ਰਹੀਆਂ ਨੇ ਸਮਾਜ ਨੂੰ। ਦੇਖੋ, ਇਹ ਸਮਾਜ ਦੀ ਬਹੁਤ ਵੱਡਾ ਮਤਲਬ ਇੱਕ ਖੋਖਲਾਪਣ ਆ ਰਿਹਾ ਸਮਾਜ ਦੇ ਵਿੱਚ। ਤਾਂ ਦੇਖੋ, ਇਹ ਨਹੀਂ ਹੈ, ਪਹਿਲਾਂ ਤੋਂ ਸਾਰੀ ਦੁਨੀਆ ਇਹ ਚੱਲਦਾ ਆਉਂਦਾ ਹੈ, ਹਰ ਬੰਦੇ ਦਾ ਆਪਣਾ ਰਾਈਟ ਹੈ, ਸੰਵਿਧਾਨ ਸਾਨੂੰ ਹੱਕ ਦਿੰਦਾ ਆਪਣੇ ਧਰਮ ਦਾ ਪ੍ਰਚਾਰ ਕਰਨ ਦਾ।
ਜਮੀਲ ਸਾਹਿਬ, ਤੁਸੀਂ ਸਰਕਾਰਾਂ ਦੀ ਗੱਲ ਕੀਤੀ, ਪੰਜਾਬ ਦੇ ਲੋਕਾਂ ਨੇ ਬੜੇ ਬਦਲਾਅ ਕਰਕੇ ਸਰਕਾਰ ਲਿਆਂਦੀ ਸੀ। ਕੀ ਇਹ ਸਰਕਾਰ ਵੀ ਉਸੇ ਨਕਸ਼ੇ ਕਦਮ ਚੱਲ ਰਹੀ ਹੈ ਜਾਂ ਕੋਈ ਬਦਲਾਅ ਲਿਆਂਦਾ ਇਹਨਾਂ ਨੇ?
ਇਹ ਤਾਂ ਜੀ ਉਹਨਾਂ ਤੋਂ ਵੀ ਨਿਕੰਮੀ ਸਰਕਾਰ ਹੈ। ਅਸੀਂ ਆਪ ਬਹੁਤ ਮਿਹਨਤ ਕੀਤੀ ਹੈ ਇਹਨੂੰ ਲਿਆਉਣ ਵਾਸਤੇ। ਭਗਵੰਤ ਮਾਨ ਸਾਡੇ ਨਾਲ ਧਰਨੇ ਦੇ ਵਿੱਚ ਬੈਠਦਾ ਰਿਹਾ ਕਿ ਜਦੋਂ ਸਾਡੀ ਸਰਕਾਰ ਆਈ, ਅਸੀਂ ਬੰਦੀ ਸਿੰਘਾਂ ਦਾ ਵਾਸਤੇ ਬਹੁਤ ਵੱਡੇ ਉਪਰਾਲੇ ਕਰਾਂਗੇ। ਤਾਂ ਹੁਣ 2.5 ਸਾਲ ਤੋਂ ਅਸੀਂ ਉੱਥੇ ਬੈਠੇ ਹਾਂ, ਕੌਮੀ ਇਨਸਾਫ ਮੋਰਚਾ ਲਾਈ ਮੋਹਾਲੀ, ਇੱਕ ਵਾਰ ਵੀ ਇਹ ਮਿਲਿਆ ਨਹੀਂ। ਡੇਲੀ 31 ਮੈਂਬਰੀ ਜਥਾ ਇਹਦੇ ਘਰ ਜਾਂਦਾ ਹੈ, ਤਾਂ ਘਰ ਤੋਂ 1 ਕਿਲੋਮੀਟਰ, ਅੱਧਾ ਕਿਲੋਮੀਟਰ ਦੂਰ ਬੈਰੀਕੇਡ ਲਾਏ ਹੋਏ ਨੇ, ਉੱਥੇ ਹੀ ਰੋਕ ਕੇ ਵਾਪਸ ਕਰ ਦਿੱਤਾ ਜਾਂਦਾ ਹੈ। ਇੱਕ ਵਾਰੀ ਵੀ ਮੁਲਾਕਾਤ ਨਹੀਂ ਕੀਤੀ। ਦੱਸੋ, ਇਦੋਂ ਨਿਕੰਮਾਪਣ ਕੀ ਹੋਊਗਾ ਮੁੱਖ ਮੰਤਰੀ ਦਾ?
ਦੀਪ ਸਿੰਘ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤੁਸੀਂ ਕੀ ਕਹੋਗੇ ਕੌਮੀ ਇਨਸਾਫ ਮੋਰਚਾ ਨੂੰ? ਤੁਸੀਂ ਇਹ ਐਸਡੀਐਮ ਦਫ਼ਤਰ ਆਏ ਹੋ, ਬੰਦੀ ਸਿੰਘ ਲੈ ਕੇ, ਇਹਨੂੰ ਕਿਵੇਂ, ਕਿਸ ਨਜ਼ਰੀਏ ਨਾਲ ਦੇਖ ਰਹੇ ਹੋ?
ਜੀ, ਇਹ ਜਿਹੜਾ ਕੌਮੀ ਇਨਸਾਫ ਮੋਰਚਾ ਬੀਤੇ ਲਗਭਗ 2.5 ਸਾਲਾਂ ਤੋਂ ਚੰਡੀਗੜ੍ਹ ਮੋਹਾਲੀ ਦੀ ਸਰਹੱਦ ਦੇ ਉੱਤੇ YPS ਚੌਂਕ ਲਗਾਤਾਰ ਚੱਲ ਰਿਹਾ ਹੈ। ਸਮੁੱਚੀਆਂ ਕੌਮਾਂ, ਸਮੁੱਚੀਆਂ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਇਹ ਮੋਰਚਾ ਜਿਹੜਾ ਬਿਲਕੁਲ ਸ਼ਾਂਤਮਈ ਚੱਲ ਰਿਹਾ ਹੈ। ਪਰ ਅਫਸੋਸ ਹੈ ਵੀ ਇਹਦੇ ਜਿਹੜੇ ਮੁੱਖ ਮੁੱਦੇ ਨੇ, ਉਹ ਬਿਲਕੁਲ ਰਾਜਨੀਤੀ ਤੋਂ ਪਰੇ ਨੇ, ਕਿਉਂਕਿ ਅਸੀਂ ਉਹਨਾਂ ਬੰਦੀ ਸਿੰਘਾਂ ਦੀਆਂ ਰਿਹਾਈਆਂ ਮੰਗ ਰਹੇ ਹਾਂ ਜਿਹੜੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ। ਦੂਸਰੇ ਨੰਬਰ ਤੇ 2015 ਤੋਂ ਲੈ ਕੇ ਲਗਾਤਾਰ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਅਤੇ ਹੋਰ ਧਾਰਮਿਕ ਗ੍ਰੰਥਾਂ ਦੀਆਂ ਜੋ ਬੇਅਦਬੀਆਂ ਹੋ ਰਹੀਆਂ ਨੇ, ਉਹਨਾਂ ਦੇ ਇਨਸਾਫ ਵਾਸਤੇ। ਤੇ ਤੀਸਰਾ, ਜੋ ਬਹਿਬਲ ਕਲਾਂ ਗੋਲੀਕਾਂਡ ਹੋਇਆ, ਨਿਹੱਥੇ ਬੇਹੋਸ਼, ਨਿਹੱਥੇ ਲੋਕ ਸ਼ਹੀਦ ਕੀਤੇ ਗਏ। ਉੱਥੇ ਬਹਿਬਲ ਦੋ ਸਿੰਘ ਸ਼ਹੀਦ ਹੋਏ, ਕਿਸ਼ਨ ਭਗਵਾਨ ਸਿੰਘ, ਗੁਰਜੀਤ ਸਿੰਘ ਨਿਆਮੀ ਵਾਲਾ, ਦੋ ਸਿੰਘ ਸ਼ਹੀਦ ਹੋਏ, ਪਰ ਪ੍ਰਸ਼ਾਸਨ ਨੇ ਕੀ ਕਿਹਾ ਸੀ? ਅਣਪਛਾਤੀ ਪੁਲਿਸ। ਪਰ ਮੈਨੂੰ ਦੱਸੋ, ਕਦੀ ਪੁਲਿਸ ਅਣਪਛਾਤੀ ਹੋਈ ਆ? ਪਹਿਲੀ ਗੱਲ ਤਾਂ ਇਹ। ਚਲੋ, ਉਹਨਾਂ ਸਰਕਾਰਾਂ ਨੇ ਜੋ ਕਰਤਾ ਕਰਤਾ, ਲੋਕਾਂ ਨੇ ਬਦਲਾਵ ਲਿਆਉਣ ਲਈ ਆਹ ਸਰਕਾਰ ਲਿਆਂਦੀ, ਪਰ ਇਹ ਸਰਕਾਰ ਉਹਨਾਂ ਤੋਂ ਵੀ ਨਿਕੰਮੀ ਨਿਕਲੀ। 2.5 ਸਾਲ ਹੋ ਗਏ ਮੋਰਚਾ ਚੱਲਦਿਆਂ ਨੂੰ। ਇੱਕ 31 ਮੈਂਬਰੀ ਜਥਾ, ਜਿਸ ਤਰ੍ਹਾਂ ਜਮੀਲ ਸਾਹਿਬ ਨੇ ਦੱਸਿਆ ਹੈ ਕਿ 31 ਮੈਂਬਰੀ ਜਥਾ ਉੱਥੇ ਜਾਂਦਾ ਹੈ, ਪਰ ਉਹ ਮਿਲਣ ਦਾ ਕਦੀ ਟਾਈਮ ਨਹੀਂ ਦਿੰਦਾ। ਇੱਥੋਂ ਤੱਕ ਕਿ ਵਫਦ ਦੇ ਇੱਕ ਮੋਰਚੇ ਦੇ ਇੱਕ ਛੋਟੇ ਜਿਹੇ ਵਫਦ ਨੂੰ ਵੀ ਮਿਲਣ ਦਾ ਟਾਈਮ ਨਹੀਂ ਅਜੇ ਤੱਕ ਭਗਵੰਤ ਮਾਨ ਨੇ ਦਿੱਤਾ। ਤੇ ਤੈਨੂੰ ਸੀਐਮ ਬਣਾਇਆ, ਸਾਡੇ ਨਾਲ ਬਹਿੰਦਾ ਰਿਹਾ ਧਰਨਿਆਂ 'ਚ, ਬਰਗਾੜੀ ਸਾਡੇ ਨਾਲ ਰਿਹਾ ਧਰਨਿਆਂ ਦੇ ਵਿੱਚ, ਹਰੇਕ ਮੋਰਚੇ 'ਚ ਆਉਂਦਾ ਰਿਹਾ ਬਰਗਾੜੀ, ਕਹਿੰਦਾ ਰਿਹਾ ਮੈਂ ਇਨਸਾਫ ਦਵਾਵਾਂਗਾ। ਮੈਂ ਗਿਆ ਭਾਈ ਗੁਰਬਖਸ਼ ਸਿੰਘ ਦੇ ਮੋਰਚੇ ਵੇਲੇ, ਬਾਪੂ ਸੂਰਤ ਸਿੰਘ ਦੇ ਮੋਰਚੇ ਵੇਲੇ, ਹਰੇਕ ਮੋਰਚੇ ਵੇਲੇ ਆਉਂਦਾ ਰਿਹਾ ਆ। ਪਰ ਹੁਣ ਸਾਨੂੰ ਇਹਨਾਂ ਸਰਕਾਰਾਂ ਤੋਂ ਕੋਈ ਉਮੀਦ ਨਹੀਂ ਰਹੀ। ਪਰ ਕੌਮੀ ਇਨਸਾਫ ਮੋਰਚੇ ਵੱਲੋਂ ਜੇ ਦਿਸ਼ਾ ਨਿਰਦੇਸ਼ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਦੀ ਅਗਵਾਈ ਦੇ ਵਿੱਚ, ਉਹਨਾਂ ਦੇ ਸਤਿਕਾਰਯੋਗ ਪਿਤਾ ਬਾਪੂ ਗੁਰਚਰਨ ਸਿੰਘ, ਭਾਈ ਗੁਰਦੀਪ ਸਿੰਘ ਬਠਿੰਡਾ, ਇਹਨਾਂ ਦੀ ਅਗਵਾਈ ਵਿੱਚ ਜੋ ਦਿਸ਼ਾ ਨਿਰਦੇਸ਼ ਆਏ, ਚੇਤਾਵਨੀ ਪੱਤਰ ਪੂਰੇ ਪੰਜਾਬ ਦੇ ਵਿੱਚ ਅੱਜ ਐਸਡੀਐਮ ਸਾਹਿਬ ਨੂੰ ਦਿੱਤੇ ਜਾਣਗੇ। ਉਸ ਸੰਬੰਧ ਦੇ ਵਿੱਚ ਮੈਂ ਧੰਨਵਾਦੀ ਹਾਂ ਮੁਸਲਮਾਨ ਭਾਈਚਾਰੇ ਦਾ, ਡਾਕਟਰ ਜਮੀਲ ਜੀ ਦਾ, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਸਹਿਯੋਗ ਦਿੱਤਾ, ਇਹ ਏਕਤਾ ਦਿਖਾਈ ਹੈ। ਸਿੱਖ ਮੁਸਲਿਮ ਏਕਤਾ ਲਈ ਜੋ ਡਟੇ ਨੇ, ਜੋ ਸਾਡੇ ਮੋਰਚੇ ਵੀ ਲਗਾਤਾਰ ਇਨਸਾਫ ਮੋਰਚੇ ਨੂੰ ਲਗਾਤਾਰ ਮੁਸਲਿਮ ਭਾਈਚਾਰੇ ਵੱਲੋਂ ਸਹਿਯੋਗ ਦੇ ਰਹੇ ਨੇ ਤੇ ਮੋਰਚੇ ਵਿੱਚ ਲਗਾਤਾਰ ਹਾਜ਼ਰੀ ਭਰਦੇ ਨੇ। ਤੇ ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ, ਐਸਡੀਐਮ ਸਾਹਿਬ ਨੂੰ ਮੰਗ ਪੱਤਰ ਜੋ ਮੋਰਚੇ ਵੱਲੋਂ ਦਿੱਤਾ ਜਾਵੇਗਾ ਤੇ ਅੱਗੇ ਅਸੀਂ ਐਲਾਨ ਕਰਦੇ ਹਾਂ ਵੀ ਜੇ ਸਰਕਾਰਾਂ ਹੁਣ ਵੀ ਨਹੀਂ ਸੁਣਦੀਆਂ ਤੇ ਜੋ ਮੋਰਚੇ ਵੱਲੋਂ ਦਿਸ਼ਾ ਨਿਰਦੇਸ਼ ਕਰਕੇ ਕੋਈ ਵੱਡਾ ਸਮਾਗਮ, ਕੋਈ ਵੱਡਾ ਪ੍ਰੋਟੈਸਟ ਉਲੀਕਿਆ ਜਾਵੇਗਾ। ਅਸੀਂ ਸਾਰੇ ਮੋਰਚੇ ਦੇ ਨਾਲ ਸਹਿਯੋਗ।
ਕੌਮੀ ਇਨਸਾਫ ਮੋਰਚਾ ਵੱਲੋਂ ਇੱਕ ਚੇਤਾਵਨੀ ਪੱਤਰ ਦਿੱਤਾ ਗਿਆ ਹੈ।
ਹਾਂਜੀ।
ਇਹਦੇ ਤੇ?
ਹਾਂਜੀ, ਇਹ ਜਿਹੜਾ ਮੈਨੂੰ ਅੱਜ ਕੌਮੀ ਇਨਸਾਫ ਮੋਰਚਾ ਵੱਲੋਂ ਮੰਗ ਪੱਤਰ ਭੇਜਿਆ ਗਿਆ ਹੈ, ਇਹਦੇ ਵਿੱਚ ਉਹਨਾਂ ਨੇ ਵੱਖ-ਵੱਖ ਜਥੇਬੰਦੀਆਂ ਨੇ, ਕਿਸਾਨ, ਮਜ਼ਦੂਰ ਤੇ ਵਪਾਰੀ ਜਥੇਬੰਦੀਆਂ, ਇਹਨਾਂ ਨੇ ਇਕੱਠੇ ਹੋ ਕੇ ਇਹ ਕਿਹਾ ਕਿ ਜਿਹੜੇ ਆਪਣੇ ਮਿੰਟ ਨਾਜਾਇਜ਼ ਮੁਕੱਦਮੇ ਚਲਾਏ ਜਾ ਰਹੇ ਹੈ, ਪੁਲਿਸ ਹਿਰਾਸਤ ਵਿੱਚ ਮੌਤਾਂ ਹੋ ਰਹੀਆਂ, ਤੇ ਉਹਨਾਂ ਦੇ ਬਾਰੇ ਉਹਨਾਂ ਨੇ ਮੈਨੂੰ ਮੰਗ ਪੱਤਰ ਦਿੱਤਾ ਤੇ ਮੈਂ ਇਹ ਮੰਗ ਪੱਤਰ ਅੱਗੇ ਪਹੁੰਚਾ ਕੇ ਉਹਨਾਂ ਦੇ ਜੋ ਵੀ ਇਨਸਾਫ ਉਹ ਚਾਹੁੰਦੇ ਨੇ, ਉਹਦੇ ਬਾਰੇ ਆਪਣੀ ਪੂਰੀ ਕੋਸ਼ਿਸ਼ ਕਰਾਂਗੀ।